ਵਿਰਾਸਤੀ ਸ਼ਹਿਰ ਪਟਿਆਲਾ ਦੇ ਵਿੱਚ ਖੜੇ ਆਂਗੇ, ਲੋਕ ਸਭਾ ਪਟਿਆਲਾ ਦੀ ਗੱਲ ਕਰਾਂਗੇ।
ਪਟਿਆਲਾ ਜਿਹੜੀ ਲੋਕ ਸਭਾ ਸੀਟ ਆ, ਉਹਦੀ ਵਿਸ਼ੇਸ਼ ਮਹੱਤਤਾ। ਜੇਕਰ ਆਪਾਂ ਪਟਿਆਲਾ ਦੀ ਗੱਲ ਕਰੀਏ ਤਾਂ ਜਿਹੜਾ ਪਟਿਆਲਾ ਗਾ, ਰਾਗਾਂ ਬਾਗਾਂ ਦਾ ਸ਼ਹਿਰ ਜਾਣਿਆ ਜਾਂਦਾ ਗਾ।
ਇਸ ਵਾਰ ਜਿਹੜਾ ਮੁਕਾਬਲਾ ਉਹ ਚੁਕਾਉਣਾ ਹੋਇਆ ਪਿਆ ਹਨਾ, ਚਾਰ ਮੁੱਖ ਪਾਰਟੀਆਂ ਜਿਹੜੀਆਂ ਲਾਈਨ ਦੇ ਵਿੱਚ ਲੱਗੀਆਂ ਨਜ਼ਰ ਆਉਂਦੀਆਂ ਨੇ। ਉਹਦੇ ਨਾਲ ਹੀ ਆਪਾਂ ਵਨ ਟੂ ਵਨ ਗੱਲ ਕਰਾਂਗੇ ਇਹਨਾਂ ਕੈਂਡੀਡੇਟਾਂ ਦੀ। ਮਹਾਰਾਣੀ Preneet Kaur ਇੱਕ ਨੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਵਿਰੋਧ ਆ ਜਿਹੜਾ ਹੋ ਰਿਹਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ?
ਬਿਲਕੁਲ ਬਿਲਕੁਲ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਪੰਜਾਬ ਦੇ ਵਿੱਚ ਹੀ ਉਹਨਾਂ ਨੂੰ ਕਿਸਾਨਾਂ ਦਾ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਜੀ।
Akali Dal ਵੱਲੋਂ ਵੀ ਜਿਹੜਾ ਲੋਕ ਸਭਾ ਪਟਿਆਲਾ ਸੀਟ ਤੇ ਇੱਕ ਵੱਖਰਾ ਦਾਅ ਖੇਡਿਆ ਗਿਆ ਹੈਗਾ।
ਹੂੰ
NK Sharma ਜਿਹੜੇ ਹਿੰਦੂ ਚਿਹਰੇ ਵਜੋਂ ਜਾਣੇ ਜਾਂਦੇ ਨੇਗੇ, ਉਹਨਾਂ ਨੂੰ Akali Dal ਵੱਲੋਂ ਇੱਥੋਂ ਉਮੀਦਵਾਰ ਬਣਾਇਆ ਗਿਆ।
ਜੀ।
ਭਾਵੇਂ ਕਿ ਜਿਹੜੀ ਪਿਛਲੀ ਚੋਣ ਦੀ ਗੱਲ ਕਰੀਏ, ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਉਹ ਚੋਣ ਲੜਦੇ ਰਹੇ ਨੇਗੇ, ਤੇ ਇਸ ਵਾਰ ਕਿਹਾ ਜਾ ਰਿਹਾ ਹੈਗਾ ਕਿ ਰੱਖੜਾ ਵੱਲੋਂ ਖੁਦ ਹੀ ਜਿਹੜਾ ਚੋਣ ਲੜਨ ਤੋਂ ਨਾ ਕਰ ਦਿੱਤੀ ਗਈ ਆ।
ਹੂੰ ਜੀ।
ਵੱਲੋਂ ਵੀ ਜਿਹੜਾ ਇਸ ਵਾਰ ਡਾਕਟਰ ਧਰਮਵੀਰ ਗਾਂਧੀ ਤੇ ਆਪਣਾ ਦਾਅ ਲਾਇਆ ਗਿਆ ਗਾ। ਡਾਕਟਰ ਧਰਮਵੀਰ ਗਾਂਧੀ ਨੂੰ ਪੰਦਰਾਂ ਦਿਨਾਂ ਦੇ ਵਿੱਚ ਹੀ congress ਦੀ ਟਿਕਟ ਦੇ ਦਿੱਤੀ ਗਈ ਆ।
ਕੱਲ ਜਿਹੜੀ ਸਾਧੂ ਸਿੰਘ ਧਰਮਸੋਤ ਨੇ, congress ਦੇ ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਇਹ ਕਿਹਾ ਜਾ ਰਿਹਾ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਪ੍ਰਚਾਰ ਕਰਨ ਦੇ ਲਈ ਜਿਹੜੀ ਜ਼ਮਾਨਤ ਹੈ ਉਹ ਦਿੱਤੀ ਗਈ ਹੈ। ਬੜੇ ਗੰਭੀਰ ਦੋਸ਼ ਉਹਨਾਂ ਤੇ ਲੱਗੇ ਸੀ। ਵਿਰਾਸਤੀ ਸ਼ਹਿਰ ਪਟਿਆਲਾ ਦੇ ਵਿੱਚ ਖੜੇ ਆਂਗੇ, ਲੋਕ ਸਭਾ ਪਟਿਆਲਾ ਦੀ ਗੱਲ ਕਰਾਂਗੇ, ਚੋਣ ਮੁੱਦਿਆਂ ਨੂੰ ਲੈ ਕੇ ਗੱਲ ਕਰਾਂਗੇ ਤੁਹਾਡੇ ਨਾਲ ਬੇਬਾਕੀ ਦੇ ਨਾਲ। ਜਿਵੇਂ ਜਿਵੇਂ ਜਿਹੜਾ ਸੂਰਜ ਦਾ ਤਾਪਮਾਨ ਆ ਵੱਧਦਾ ਜਾ ਰਿਹਾ, ਉਵੇਂ ਉਵੇਂ ਹੀ ਚੋਣਾਂ ਚੋਣ ਮੁਹਿੰਮਾਂ ਦਾ ਜਿਹੜਾ ਤਾਪਮਾਨ ਹੈ ਉਹ ਵੀ ਵੱਧਦਾ ਜਾ ਰਿਹਾ। ਲੋਕ ਸਭਾ ਪਟਿਆਲਾ ਦੀ ਗੱਲ ਕਰ ਦਿਆਂਗੇ। ਮੇਰੇ ਨਾਲ ਅੱਜ ਹੋਣਗੇ ਸੀਨੀਅਰ ਪੱਤਰਕਾਰ ਖੁਸ਼ਵੀਰ ਤੂਰ, ਉਹਨਾਂ ਦੇ ਨਾਲ ਅੰਕੜਿਆਂ ਸਮੇਤ ਪੁਖਤਾ ਜਾਣਕਾਰੀ ਲਵਾਂਗੇ ਕਿ ਪਟਿਆਲਾ ਦੇ ਵਿੱਚ ਕਿੰਨੇ ਉਮੀਦਵਾਰ ਨੇ, ਕਿੰਨੇ ਉਮੀਦਵਾਰਾਂ ਨੇ ਜਿਹੜੇ ਨਾਮਜ਼ਦਗੀ ਪੇਪਰ ਨੇ ਜਿਹੜੇ ਇੱਥੋਂ ਭਰੇ ਨੇ, ਚੋਣ ਮੈਦਾਨ ਦੇ ਵਿੱਚ ਨੇ। ਉਸ ਦੇ ਨਾਲ ਹੀ ਜਾਣਾਂਗੇ ਪਟਿਆਲਾ ਦੀ ਸਥਿਤੀ, ਉਸ ਦੇ ਅੰਕੜੇ ਕਿ ਕਿੰਨੇ ਲੋਕ ਨੇ ਜਿਹੜੇ ਆਪਣੇ ਵੋਟ ਦਾ ਇਸਤੇਮਾਲ ਕਰਨਗੇ, ਕਿੰਨੀਆਂ ਮਹਿਲਾਵਾਂ ਆਪਣੇ ਵੋਟ ਦਾ ਇਸਤੇਮਾਲ ਕਰਨਗੀਆਂ, ਮੌਜੂਦਾ ਸਥਿਤੀ ਜਿਹੜੀ ਕੀ ਹੈ ਪਟਿਆਲੇ ਦੀ, ਮੁੱਦਿਆਂ ਦੀ ਗੱਲਬਾਤ ਹੋਵੇਗੀ ਕਿ ਪਟਿਆਲਾ ਦੇ ਕੀ ਮੁੱਦੇ ਨੇ ਤੇ ਕਿਹੜੇ ਕੈਂਡੀਡੇਟ ਨੇ ਕਿਹੜਾ ਮੁੱਦਾ ਚੁੱਕਿਆ ਜਾਂ ਫਿਰ ਮੁੱਦਿਆਂ ਤੋਂ ਬਿਨਾਂ ਹੀ ਜਿਹੜਾ ਰਾਜਨੀਤੀ ਕਰ ਰਹੇ ਨੇ ਉਮੀਦਵਾਰ। ਰਿਆਸਤ ਪਟਿਆਲਾ ਦੇ ਵਿੱਚ ਖੜੇ ਆ ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਖੁਸ਼ਵੀਰ ਤੂਰ ਜੀ, ਜਿਨ੍ਹਾਂ ਦੀਆਂ ਬੇਬਾਕ ਸਟੋਰੀਆਂ ਤੁਸੀਂ ਅਕਸਰ ਹੀ ਨਿਊਜ਼ ਪੇਪਰਾਂ ਤੇ ਪੜ੍ਹਦੇ ਹੋ, ਫਰੰਟ ਪੇਜ ਤੇ ਲੱਗੀਆਂ ਹੁੰਦੀਆਂ ਨੇ ਤੇ ਬੜਾ ਬਰੀਕੀ ਦੇ ਨਾਲ ਜਿਹੜਾ ਰਾਜਨੀਤਿਕ ਧਿਰਾਂ ਨੇ ਉਹ ਵੀ ਇਹਨਾਂ ਦੀਆਂ ਸਟੋਰੀਆਂ ਬੇਬਾਕੀ ਦੇ ਨਾਲ ਪੜ੍ਹਦੀਆਂ ਨੇ ਤੇ ਉਹਨਾਂ ਤੇ ਐਕਸ਼ਨ ਵੀ ਹੁੰਦੇ ਨੇ। ਉਹਨਾਂ ਦੇ ਨਾਲ ਗੱਲ ਕਰਾਂਗੇ ਕੀ ਸਮੀਕਰਨ ਨੇ ਇਸ ਪਟਿਆਲਾ ਸ਼ਹਿਰ ਦੇ। ਤੂਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਜਿਹੜੀ ਪਟਿਆਲਾ ਸੀਟ ਆ, ਕਾਫੀ ਹੌਟ ਸੀਟ ਦੱਸੀ ਜਾਂਦੀ ਆ, ਕਾਫੀ ਅਹਿਮ ਸੀਟ ਮੰਨੀ ਜਾਂਦੀ ਆ। ਪਟਿਆਲੇ ਤੋਂ ਹੀ ਰਾਜਨੀਤੀ ਆ ਜਿਹੜੀ ਤੈਅ ਹੁੰਦੀ ਰਹੀ ਹੈਗੀ ਪੰਜਾਬ ਦੀ। ਪੰਜਾਬ ਦੀ ਅਜਿਹਾ ਕਿਉਂ ਹੈ ਕਿ ਜਿਹੜੀ ਸੀਟ ਆ ਇੰਨੀ ਅਹਿਮ ਕਿਉਂ ਮੰਨੀ ਜਾਂਦੀ ਹੈ, ਇਹਦੇ ਕੀ ਕਾਰਨ ਹੈ?
ਅ ਬਿਲਕੁਲ ਬਿਲਕੁਲ ਸ਼ਰਮਾ ਜੀ, ਜਿਸ ਤਰ੍ਹਾਂ ਤੁਸੀਂ ਲੋਕ ਸਭਾ ਪਟਿਆਲਾ ਸੀਟ ਬਾਰੇ ਗੱਲ ਕੀਤੀ ਹੈਗੀ, ਪਟਿਆਲਾ ਜਿਹੜੀ ਲੋਕ ਸਭਾ ਸੀਟ ਆ ਉਹਦੀ ਵਿਸ਼ੇਸ਼ ਮਹੱਤਤਾ।
ਜੀ ਜੀ
ਜੇਕਰ ਆਪਾਂ ਪਟਿਆਲਾ ਦੀ ਗੱਲ ਕਰੀਏ ਤਾਂ ਜਿਹੜਾ ਪਟਿਆਲਾ ਗਾ ਰਾਗਾਂ ਬਾਗਾਂ ਦਾ ਸ਼ਹਿਰ ਜਾਣਿਆ ਜਾਂਦਾ ਗਾ, ਰਿਆਸਤੀ ਸ਼ਹਿਰ ਹੈਗਾ।
ਜੀ
ਇੱਥੋਂ ਰਾਜਨੀਤੀ ਸ਼ੁਰੂ ਹੁੰਦੀ ਰਹੀ ਹੈਗੀ ਤੇ ਸਾਬਕਾ ਮੁੱਖ ਮੰਤਰੀ ਕੈਪਟਨ Amarinder Singh ਦੋ ਵਾਰ ਜਿਹੜੇ ਪੰਜਾਬ ਦੀ ਉਹਨਾਂ ਨੇ ਕਮਾਨ ਸੰਭਾਲੀ ਹੈਗੀ, ਪੰਜਾਬ ਦੀ ਸੱਤਾ ਦੇ ਵਿੱਚ ਉਹ ਆਏ ਨੇਗੇ, ਮੁੱਖ ਮੰਤਰੀ ਬਣੇ ਨੇਗੇ ਤੇ ਲੋਕ ਸਭਾ ਪਟਿਆਲਾ ਸੀਟ ਇਸੇ ਕਰਕੇ ਅਹਿਮ ਆ।
ਜੀ ਜੀ
ਜੇ ਆਪਾਂ ਪਟਿਆਲੇ ਬਾਰੇ ਹੋਰ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਬਾਰੇ ਜਾਣੂ ਕਰਵਾਵਾਂ, ਜਿਹੜਾ ਪਟਿਆਲਾ ਸ਼ਹਿਰ ਹੈਗਾ ਉਹ ਰਾਜਨੀਤੀ ਦੇ ਨਾਲ ਨਾਲ ਸਿੱਖਿਆ ਤੇ ਸਿਹਤ ਦੇ ਪੱਖ ਵਜੋਂ ਵੀ ਜਾਣਿਆ ਜਾਂਦਾ ਗਾ, ਕਿਉਂਕਿ ਜੇਕਰ ਆਪਾਂ ਸਿੱਖਿਆ ਦੀ ਗੱਲ ਕੀਤੀ ਜਾਵੇ, ਸਿੱਖਿਆ ਦੇ ਹੱਬ ਵਜੋਂ ਇਸ ਕਰਕੇ ਜਾਣਿਆ ਜਾਂਦਾ ਗਾ ਕਿਉਂਕਿ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਗੀ ਉਹ ਮਾਲਵੇ ਦੇ ਜਿਹੜੇ ਵੱਡੀ ਗਿਣਤੀ ਵਿਦਿਆਰਥੀ ਨੇ ਇੱਥੇ ਉਚੇਰੀ ਸਿੱਖਿਆ ਹਾਸਲ ਕਰਦੇ ਨੇਗੇ। ਪੰਜਾਬੀ ਯੂਨੀਵਰਸਿਟੀ ਤੋਂ ਇਲਾਵਾ ਜਿਹੜਾ ਇੱਥੇ ਥਾਪਰ ਯੂਨੀਵਰਸਿਟੀ ਹੈਗੀ ਤੇ ਉਹ ਵੀ ਹੈਗੀ ਆ, ਤੇ ਇਸ ਤੋਂ ਇਲਾਵਾ ਸਰਕਾਰੀ ਮਹਿੰਦਰਾ ਕਾਲਜ ਹੈਗਾ, ਖਾਲਸਾ ਕਾਲਜ ਪਟਿਆਲਾ ਗਾ, ਮੋਦੀ ਕਾਲਜ ਪਟਿਆਲਾ ਗਾ ਤੇ ਹੋਰ ਕਾਫੀ ਮਤਲਬ ਸਿੱਖਿਆ ਦੇ ਸਥਾਨ ਨੇਗੇ।
ਜੀ
ਜੇਕਰ ਆਪਾਂ ਸਿਹਤ ਦੀ ਗੱਲ ਕਰੀਏ ਤਾਂ ਸਿਹਤ ਵਿੱਚ ਸਰਕਾਰੀ ਰਜਿੰਦਰਾ ਹਸਪਤਾਲ ਹੈਗਾ, ਜਿੱਥੇ ਕਿ ਪੰਜਾਬ ਦੇ ਨਾਲ ਨਾਲ ਜਿਹੜਾ ਸਾਡਾ ਹਰਿਆਣਾ ਗਵਾਂਢੀ ਸੂਬਾ, ਇੱਥੋਂ ਵੀ ਜਿਹੜੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮਰੀਜ਼ ਰੋਜ਼ਾਨਾ ਆਪਣੇ ਇਲਾਜ ਲਈ ਇੱਥੇ ਪਹੁੰਚਦੇ ਨੇਗੇ।
ਸਿਹਤ ਸਿੱਖਿਆ ਦੇ ਪੱਖੋਂ ਜਿਹੜਾ ਹੱਬ ਮੰਨਿਆ ਜਾਂਦਾ ਤੇ ਰਾਜਨੀਤੀ ਦੇ ਵਿੱਚ ਵੀ ਜਿਹੜਾ ਹੱਬ ਆ ਜਿਹੜਾ ਇਹ ਪਟਿਆਲਾ ਮੰਨਿਆ ਜਾਂਦਾ। ਇਹਦੇ ਨਾਲ ਹੀ ਤੂਰ ਸਾਹਿਬ, ਜੇ ਮੈਂ ਗੱਲ ਕਰਾਂ ਤਾਂ lok sabha seat ਦੇ ਵਿੱਚ ਕਿੰਨੇ ਕੁ ਉਮੀਦਵਾਰ ਨੇ ਜਿਹੜੇ ਚੋਣ ਮੈਦਾਨ ਦੇ ਵਿੱਚ ਨਿੱਤਰ ਰਹੇ ਨੇ ਇਸ ਵਾਰ, ਤੇ ਕਿੰਨੇ ਕੁ ਵੋਟਰ ਨੇ ਜਿਨ੍ਹਾਂ ਨੇ ਇਸ ਮੁਹਿੰਮ ਦੇ ਵਿੱਚ ਜਿਹੜਾ ਆਪਣਾ ਮਤਦਾਨ ਕਰਨਾ, ਕਿੰਨੇ ਕੁ ਮਹਿਲਾਵਾਂ ਦੀ ਗਿਣਤੀ ਹੈ, ਕਿੰਨੇ ਕੁ ਪੁਰਸ਼ ਨੇ ਜਿਹੜੇ ਆਪਣੇ ਮਤਦਾਨ ਦਾ ਲੋਕ ਸਭਾ ਚੋਣਾਂ ਦੇ ਵਿੱਚ ਮਤਦਾਨ ਕਰਨਗੇ?
ਜੇਕਰ ਪਟਿਆਲਾ ਲੋਕ ਸਭਾ ਸੀਟ ਤੇ ਆਪਾਂ ਨਾਮਜ਼ਦਗੀਆਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਹੁਣ ਤੱਕ ਨਾਮਜ਼ਦਗੀਆਂ ਨੇ ਉਹ ਪੰਜਾਹ ਦੇ ਕਰੀਬ ਜਿਹੜੀਆਂ ਨਾਮਜ਼ਦਗੀਆਂ ਹੋ ਚੁੱਕੀਆਂ ਨੇਗੀਆਂ, ਤੇ ਜਿਹਦੇ ਵਿੱਚ ਆਜ਼ਾਦ ਉਮੀਦਵਾਰ ਨੇ ਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਕਾਗਜ਼ ਭਰੇ ਨੇਗੇ। ਪਰ ਕਿਉਂਕਿ ਜਿਹੜਾ ਮੁੱਖ ਮੁਕਾਬਲੇ ਹੋਣੇ ਨੇ ਉਹ ਤਾਂ ਸ਼੍ਰੋਮਣੀ Akali Dal ਜਿਵੇਂ ਸੱਤਾ ਧਿਰ ਹੈਗੀ ਹੈਗੀ, ਆਮ ਆਦਮੀ ਪਾਰਟੀ, ਸ਼੍ਰੋਮਣੀ Akali Dal, congress ਅਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇਗੇ। ਜੇਕਰ ਆਪਾਂ ਪਟਿਆਲਾ ਲੋਕ ਸਭਾ ਸੀਟ ਤੇ ਕੁੱਲ ਵੋਟਰਾਂ ਦੀ ਗੱਲ ਕਰੀਏ ਤਾਂ ਜਿਹੜਾ ਪਟਿਆਲਾ ਲੋਕ ਸਭਾ ਸੀਟ ਤੇ ਕੁੱਲ ਵੋਟਰ ਨੇ ਉਹ ਅਠਾਰਾਂ ਲੱਖ ਉਨੱਤੀ ਹਜ਼ਾਰ ਦੇ ਕਰੀਬ ਜਿਹੜੇ ਵੋਟਰ ਨੇ ਜੋ ਆਪਣੇ ਮਤਦਾਨ ਦਾ ਇਸਤੇਮਾਲ ਕਰਨਗੇ। ਜੇਕਰ ਇਸ ਦੇ ਵਿੱਚ ਆਪਾਂ ਪੁਰਸ਼ਾਂ ਦੀ ਗੱਲ ਕਰੀਏ ਵੀ ਕਿੰਨੇ ਪੁਰਸ਼ ਨੇ, ਉਹ ਨੌ ਲੱਖ ਅਠਵੰਜਾ ਹਜ਼ਾਰ ਦੇ ਕਰੀਬ ਜਿਹੜੇ ਪੁਰਸ਼ ਨੇਗੇ, ਤੇ ਮਹਿਲਾਵਾਂ ਦੀ ਗੱਲ ਕਰੀਏ ਤਾਂ ਮਹਿਲਾਵਾਂ ਦੀ ਜਿਹੜੀ ਜਿਹੜੀ ਗਿਣਤੀ ਹੈਗੀ ਅੱਠ ਲੱਖ ਇਕਹੱਤਰ ਹਜ਼ਾਰ ਦੇ ਕਰੀਬ ਮਹਿਲਾਵਾਂ ਨੇ, ਤੇ ਜਿਹੜੇ ਥਰਡ ਜੈਂਡਰ ਨੇ ਉਹ ਉਹਨਾਂ ਦੀ ਗਿਣਤੀ ਵੀ ਹੈਗੀ ਆ ਅਠੱਤਰ ਦੇ ਕਰੀਬ ਉਹ ਗਿਣਤੀ ਹੈਗੀ। ਇਸ ਤਰ੍ਹਾਂ ਜਿਹੜਾ ਪਟਿਆਲਾ ਲੋਕ ਲੋਕ ਸਭਾ ਸੀਟ ਤੇ ਅਠਾਰਾਂ ਲੱਖ ਤੋਂ ਵੱਧ ਵੋਟਰ ਆਪਣਾ ਜਿਹੜਾ ਐਮਪੀ ਚੁਣਨਗੇ।
ਸਾਹਿਬ, ਜਾਣਨਾ ਚਾਹੁੰਦੇ ਹਾਂ ਇੱਕ ਇੱਕ ਕਰਕੇ ਜਿਹੜੇ ਕੈਂਡੀਡੇਟ ਨੇ ਚੋਣ ਮੈਦਾਨ ਦੇ ਵਿੱਚ ਨੇ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਸ ਵਾਰ ਜਿਹੜਾ ਮੁਕਾਬਲਾ ਉਹ ਚੁਕਾਉਣਾ ਹੋਇਆ ਪਿਆ ਹਨਾ, ਚਾਰ ਮੁੱਖ ਪਾਰਟੀਆਂ ਜਿਹੜੀਆਂ ਲਾਈਨ ਦੇ ਵਿੱਚ ਲੱਗੀਆਂ ਨਜ਼ਰ ਆਉਂਦੀਆਂ ਨੇ, ਉਹਦੇ ਨਾਲ ਹੀ ਆਪਾਂ ਵਨ ਟੂ ਵਨ ਗੱਲ ਕਰਾਂਗੇ ਇਹਨਾਂ ਕੈਂਡੀਡੇਟਾਂ ਦੀ। ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਜਿਹੜੇ ਸੱਤਾ ਧਿਰ ਹੈ, ਸੱਤਾ ਧਿਰ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਿਹੜੇ ਕੈਂਡੀਡੇਟ ਨੇ, ਉਮੀਦਵਾਰ ਜਿਹੜੇ ਨੇਗੇ ਸੱਤਾ ਧਿਰ ਨੇ ਇਸ ਮੈਦਾਨ ਦੇ ਵਿੱਚ ਉਤਾਰੇ ਨੇ, ਉਸ ਦੇ ਨਾਲ ਹੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਲੋਕਾਂ ਵੱਲੋਂ ਉਹਨਾਂ ਨੂੰ ਕਿਵੇਂ ਦਾ ਰਿਸਪੌਂਸ ਮਿਲ ਰਿਹਾ ਤੇ ਕੀ ਉਹਨਾਂ ਦਾ ਸਾਰਾ ਹੈ।
ਬਿਲਕੁਲ ਬਿਲਕੁਲ, ਸੱਤਾ ਧਿਰ ਵੱਲੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਇਹਦੇ ਵੱਲੋਂ ਜਿਹੜੇ ਕੈਬਨਿਟ ਮੰਤਰੀ ਨੇ ਡਾਕਟਰ ਬਲਵੀਰ ਸਿੰਘ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਜੀ ਹੂੰ ਹੂੰ
ਭਾਵੇਂ ਕਿ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਅੱਧੀ ਦਰਜਨ ਦੇ ਕਰੀਬ ਜਿਹੜੇ ਵੱਖ-ਵੱਖ ਹੋਰ ਆਗੂ ਸੀ ਉਹ ਵੀ ਟਿਕਟ ਦੇ ਦਾਅਵੇਦਾਰ ਸੀਗੇ, ਪਰ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਵੀਰ ਸਿੰਘ ਜੋ ਕੈਬਨਿਟ ਮੰਤਰੀ, ਸਿਹਤ ਮੰਤਰੀ ਨੇਗੇ, ਉਹਨਾਂ ਤੇ ਦਾਅ ਖੇਡਿਆ ਗਿਆ ਗਾ।
ਹੂੰ ਜੀ
ਤੇ ਜਿਹੜੇ ਕੈਬਨਿਟ ਮੰਤਰੀ ਡਾਕਟਰ ਬਲਵੀਰ ਨੇ ਉਹ ਪਟਿਆਲਾ ਦੇ ਦਿਹਾਤੀ ਖੇਤਰ ਵਿੱਚੋਂ ਵਿਧਾਇਕ ਨੇਗੇ, ਤੇ ਉਸ ਦੇ ਨਾਲ ਹੀ ਮਤਲਬ ਉਹਨਾਂ ਨੂੰ ਇੱਥੇ ਉਮੀਦਵਾਰ ਆਪਣਾ ਬਣਾਇਆ ਗਿਆ ਗਾ।
ਹੂੰ
ਜੇਕਰ ਆਪਾਂ ਪਟਿਆਲਾ ਦੇ ਵਿੱਚ ਲੋਕ ਸਭਾ ਹਲਕਿਆਂ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਨੇਗੇ, ਨੌ ਵਿਧਾਨ ਸਭਾ ਹਲਕੇ ਆ ਰਹੇ ਨੇਗੇ, ਤੇ ਇਹਨਾਂ ਵਿੱਚ ਜੇ ਪਟਿਆਲਾ ਸ਼ਹਿਰੀ ਆ, ਪਟਿਆਲਾ ਦਿਹਾਤੀ ਹੈਗਾ, ਤੇ ਇਸ ਤੋਂ ਬਾਅਦ ਨਾਭਾ ਗਾ, ਸਮਾਣਾ ਗਾ, ਤੇ ਸੁਤਰਾਣਾ ਗਾ, ਹਲਕਾ ਸਨੌਰ ਆਗਾ, ਹਲਕਾ ਘਨੌਰ ਆਗਾ, ਤੇ ਹਲਕਾ ਰਾਜਪੁਰਾ ਗਾ, ਤੇ ਉਸ ਦੇ ਨਾਲ ਹੀ ਜਿਹੜਾ ਹਲਕਾ ਡੇਰਾਬੱਸੀ ਹੈਗਾ ਉਹ ਵੀ ਪਟਿਆਲਾ ਲੋਕ ਸਭਾ ਸੀਟ ਦੇ ਵਿੱਚ ਆਉਂਦਾ, ਭਾਵੇਂ ਕਿ ਜਿਹੜਾ ਉਹ ਡੇਰਾਬੱਸੀ ਵਿਧਾਨ ਸਭਾ ਹਲਕਾ ਉਹ ਮੋਹਾਲੀ ਦੇ ਵਿੱਚ ਪੈਂਦਾ ਗਾ।
ਜੀ ਜੀ
ਇਸ ਤਰ੍ਹਾਂ ਜਿਹੜੇ ਨੌ ਵਿਧਾਨ ਸਭਾ ਹਲਕੇ ਨੇਗੇ ਉਹ ਪਟਿਆਲਾ ਲੋਕ ਸਭਾ ਸੀਟ ਤੇ ਆ ਰਹੇ ਨੇਗੇ। ਤੇ ਜੇਕਰ ਨੌ ਲੋਕ ਸਭਾ ਹਲਕਿਆਂ ਦੀ ਆਪਾਂ ਵਿਧਾਇਕਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਡਾਕਟਰ ਬਲਵੀਰ ਸਿੰਘ ਨੇ ਉਹਨਾਂ ਲਈ ਜਿਹੜਾ ਪੋਜ਼ਿਟਿਵ ਪੱਖ ਇਹ ਹੈਗਾ ਕਿ ਜਿਹੜੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਉਹਨਾਂ ਦੇ ਵਿਧਾਇਕ ਨੇ ਉਹ ਜੇਤੂ ਨੇ, ਉਹ ਕਾਬਜ ਨੇਗੇ।
ਹੂੰ
ਇਸ ਕਰਕੇ ਡਾਕਟਰ ਬਲਬੀਰ ਸਿੰਘ ਦੀ ਜਿਹੜੀ ਚੋਣ ਮੁਹਿੰਮ ਆਗੀ ਉਹ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਹੀ ਲਗਾਤਾਰ ਚੱਲ ਰਹੀ ਹੈਗੀ, ਤੇ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਉਹ ਆਪਣੀ ਲੋਕ ਸਭਾ ਪਟਿਆਲਾ ਸੀਟ ਨੂੰ ਵਿਸ਼ੇਸ਼ ਤਵੱਜੋ ਵੀ ਦੇ ਰਹੇ ਨੇਗੇ। ਤੇ ਪਿਛਲੇ ਦਸ ਬਾਰਾਂ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਥੇ ਦੋ ਤਿੰਨ ਰੋਡ ਸ਼ੋਅ ਤੇ ਰੈਲੀਆਂ ਕੀਤੀਆਂ ਵੀ ਜਾ ਚੁੱਕੀਆਂ ਨੇ, ਤੇ ਅਗਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਹੋਰ ਦਿੱਲੀ ਦੇ ਵੱਡੇ ਦਿੱਗਜ ਨੇ ਉਹ ਵੀ ਇੱਥੇ ਆਉਣਗੇ ਤੇ ਜਿਹੜੀ ਚੋਣ ਮੁਹਿੰਮ ਨੂੰ ਹੋਰ ਵੱਡੀ ਪੱਧਰ ਤੇ ਲੈ ਕੇ ਜਾਣਗੇ, ਤਾਂ ਜੋ ਜਿਹੜਾ ਉਹਨਾਂ ਦਾ ਉਮੀਦਵਾਰ ਆ ਡਾਕਟਰ ਬਲਵੀਰ ਸਿੰਘ ਨੇਗੇ, ਉਹ ਇੱਥੋਂ ਜਿੱਤ ਪ੍ਰਾਪਤ ਕਰ ਸਕਣ।
ਇਹ ਤਾਂ ਸੀ ਸੱਤਾ ਧਿਰ ਦੀ ਗੱਲ। ਤੂਰ ਸਾਹਿਬ, ਜੇਕਰ ਗੱਲ ਕਰੀਏ ਦੂਸਰੇ ਨੰਬਰ ਤੇ ਮੈਂ ਗੱਲ ਕਰਾਂ ਕਿ Preneet Kaur ਦੀ, Preneet Kaur ਚੋਣ ਮੈਦਾਨ ਦੇ ਵਿੱਚ ਨੇ ਤੇ ਕਾਫੀ ਲੰਮਾ ਟਾਈਮ ਸ਼ਾਇਦ ਉਹਨਾਂ ਨੇ ਜਿਹੜਾ ਲੋਕ ਸਭਾ ਸੀਟ ਤੋਂ ਜਿੱਤ ਪ੍ਰਾਪਤ ਕੀਤੀ ਹੈ ਤੇ ਇਸ ਵਾਰ bjp ਤੋਂ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇਗੇ। ਪਿਛਲੀ ਲੋਕ ਸਭਾ ਦੀ ਜੇ ਗੱਲ ਕਰੀਏ ਤਾਂ ਸ਼ਾਇਦ ਉਹ ਜਿਹੜੀ ਆ ਜਿਹੜੀ ਸੀਗੀ congress ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਸੀਗੇ, ਤੇ ਉਹਨਾਂ ਦੇ ਬਾਰੇ ਕੀ ਜਿਹੜੇ ਹਾਵ ਭਾਵ ਨੇ ਲੋਕਾਂ ਦੇ, ਕੀ ਕਹਿਣਾ, ਆਮ ਜਨਤਾ ਉਹਨਾਂ ਦੇ ਬਾਰੇ ਕੀ ਕਹਿੰਦੀ ਹੈ ਤੇ ਕਿਵੇਂ ਦਾ ਉਹਨਾਂ ਦਾ ਰਿਸਪੌਂਸ ਜਿਹੜਾ ਇਸ ਟਾਈਮ ਨਜ਼ਰ ਆ ਰਿਹਾ?
congress. ਬਿਲਕੁਲ ਬਿਲਕੁਲ, ਜਿਹੜੇ Preneet Kaur ਨੇ ਮੋਤੀ ਮਹਿਲਾਂ ਚੋਂ ਜਿਹੜੇ ਸਾਬਕਾ ਮੁੱਖ ਮੰਤਰੀ ਕੈਪਟਨ Amarinder Singh ਦੇ ਧਰਮ ਪਤਨੀ ਨੇ, ਉਹ ਇਸ ਵਾਰ ਉਹਨਾਂ ਨੇ ਆਪਣਾ ਜਿਹੜਾ ਪਾਲਾ ਬਦਲਿਆ ਹੋਇਆਗਾ, ਉਹ ਪਾਲਾ congress ਤੋਂ ਬਦਲ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਨੇਗੇ। ਇਸ ਕਰਕੇ ਜਿਹੜੀ ਉਹਨਾਂ ਦੀ ਚੋਣ ਮੁਹਿੰਮ ਆ ਉਹ ਵੀ ਚੱਲ ਰਹੀ ਹੈਗੀ। ਪਰ ਜੇਕਰ ਆਪਾਂ Preneet Kaur ਦੀ ਗੱਲ ਕਰੀਏ ਤਾਂ ਉਹ ਪਿਛਲੇ ਲਗਭਗ ਪੱਚੀ ਸਾਲਾਂ ਤੋਂ ਮਤਲਬ ਐਮਪੀ ਦੇ ਵਿੱਚ ਆ ਰਹੇ ਨੇਗੇ। ਦੋ ਹਜ਼ਾਰ ਨੌ ਦੇ ਵਿੱਚ ਉਹ ਪਹਿਲੀ ਵਾਰ, ਦੋ ਉੱਨੀ ਸੌ ਨੜਿਨਵੇਂ ਦੇ ਵਿੱਚ, ਸੌਰੀ, ਉੱਨੀ ਸੌ ਨੜਿਨਵੇਂ ਦੇ ਵਿੱਚ ਉਹ ਪਹਿਲੀ ਵਾਰ ਜਿਹੜਾ ਇੱਥੋਂ ਐਮਪੀ ਬਣੇ ਸੀਗੇ congress ਪਾਰਟੀ ਤੋਂ, ਤੇ ਉਸ ਤੋਂ ਬਾਅਦ ਲਗਾਤਾਰ ਜਿਹੜੀ ਉਹਨਾਂ ਦੀ ਇਹ ਚੋਣ ਮੁਹਿੰਮ ਅੱਗੇ ਵੱਧਦੀ ਰਹੀ ਆ।
ਜੀ ਜੀ ਜੀ
ਉੱਨੀ ਸੌ ਨੜਿਨਵੇਂ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਫਿਰ ਉਹ congress ਤੋਂ ਐਮਪੀ ਬਣੇ, ਦੋ ਹਜ਼ਾਰ ਨੌ ਦੇ ਵਿੱਚ ਫਿਰ ਉਹ congress ਤੋਂ ਐਮਪੀ ਬਣੇ। ਇਸ ਤਰ੍ਹਾਂ ਉਹ ਤਿੰਨ ਵਾਰ ਲਗਾਤਾਰ ਜੇਤੂ ਰਹੇ। ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ Preneet Kaur ਦੀ ਜਿਹੜੀ ਜਿੱਤ ਨੂੰ ਬ੍ਰੇਕ ਲੱਗਦੀ ਆ, ਉਹ ਬ੍ਰੇਕ ਡਾਕਟਰ ਧਰਮਵੀਰ ਗਾਂਧੀ ਨੇ ਲਵਾਈ ਆ, ਜਿਹੜੇ ਕਿ ਪਹਿਲੀ ਵਾਰ ਆਮ ਆਦਮੀ ਪਾਰਟੀ ਤੋਂ ਚੋਣ ਮੈਦਾਨ 'ਚ ਸੀਗੇ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ Preneet Kaur ਨੂੰ congress ਵੱਲੋਂ ਜਿਹੜਾ ਮੁੜ ਕੈਂਡੀਡੇਟ ਬਣਾਇਆ ਜਾਂਦਾਗਾ, ਤੇ ਦੋ ਹਜ਼ਾਰ ਉੱਨੀ ਦੇ ਵਿੱਚ Preneet Kaur ਮੁੜ ਚੌਥੀ ਵਾਰ ਜਿੱਤ ਪ੍ਰਾਪਤ ਕਰਦੇ ਨੇਗੇ, ਤੇ ਐਸਾ ਇਸ ਸਮੇਂ ਉਹ ਮੌਜੂਦਾ ਪਾਰਲੀਮੈਂਟ ਪਾਰਲੀਮੈਂਟ ਸਨ ਤੇ ਹੁਣ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਨੇਗੇ।
ਇੱਥੇ ਹੀ ਜੇ ਮੈਂ ਗੱਲ ਕਰਾਂ ਤੇ ਕਾਫੀ ਲੰਬਾ ਟਾਈਮ ਆ ਜਿਹੜਾ, ਲੰਬਾ ਸਮਾਂ ਉਹਨਾਂ ਨੇ ਇਸੇ ਸੀਟ ਤੇ ਹੰਢਾਇਆ, ਲੋਕ ਸਭਾ ਸੀਟ ਤੋਂ ਲੜਦੇ ਰਹੇ ਨੇ, ਐਮਪੀ ਰਹੇ ਨੇਗੇ। ਤੇ ਕੋਈ ਵੱਡੇ ਪ੍ਰੋਜੈਕਟਾਂ ਦੀ ਗੱਲ ਕਰੀਏ ਤਾਂ ਕਿਹੜੇ ਕੋਈ ਅਜਿਹਾ ਕੋਈ ਵੱਡਾ ਪ੍ਰੋਜੈਕਟ ਜੋ ਪਟਿਆਲੇ ਲਈ ਲੈ ਕੇ ਆਏ ਹੋਣ, ਕਿਉਂਕਿ ਲੰਬਾ ਸਮਾਂ ਉਹਨਾਂ ਨੇ ਇਸ ਸੀਟ ਤੇ ਰਹੇ ਨੇ?
ਬਿਲਕੁਲ ਬਿਲਕੁਲ, ਜੇਕਰ ਆਪਾਂ ਮਹਾਰਾਣੀ Preneet Kaur ਦੀ ਗੱਲ ਕਰੀਏ ਤਾਂ ਉਹ ਲਗਾਤਾਰ ਵੀਹ ਸਾਲਾਂ ਤੋਂ ਤਾਂ ਜਿੱਤਦੇ ਆ ਰਹੇ ਨੇਗੇ ਤੇ ਪੱਚੀ ਸਾਲਾਂ ਤੋਂ ਉਹ ਚੋਣ ਪਿੜ ਦੇ ਵਿੱਚ ਹੈਗੇ ਨੇਗੇ। ਤੇ Preneet Kaur ਖੁਦ ਦਾਅਵਾ ਕਰ ਰਹੇ ਨੇਗੇ ਕਿ ਉਹਨਾਂ ਨੇ ਜਿਹੜੇ ਆਪਣੇ ਕਾਰਜਕਾਲ ਦੇ ਦੌਰਾਨ ਪਟਿਆਲਾ ਜ਼ਿਲ੍ਹੇ ਦੇ ਵਿੱਚ ਕਾਫੀ ਅਹਿਮ ਪ੍ਰੋਜੈਕਟ ਲੈ ਕੇ ਆਏ ਨੇ। ਜੇਕਰ ਉਹ ਉਹ ਗੱਲ ਕਰ ਰਹੇ ਨੇ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਜੋ ਇੱਕ ਵਿਸ਼ੇਸ਼ ਪ੍ਰੋਜੈਕਟ ਲੈ ਕੇ ਆਏ ਸੀ ਜੋ ਕਰੋੜਾਂ ਰੁਪਏ ਦਾ ਸੀਗਾ, ਤੇ ਖੁਦ ਜਿਹੜੇ ਕੇਂਦਰੀ ਮੰਤਰੀ ਸੀਗੇ ਉਹਨਾਂ ਨੇ ਇੱਥੇ ਆ ਕੇ ਉਦਘਾਟਨ ਕੀਤਾ ਸੀਗਾ। ਉਸ ਤੋਂ ਬਾਅਦ ਘੱਗਰ ਬਾਰੇ ਵੀ ਉਹ ਕਹਿ ਰਹੇ ਨੇਗੇ ਕਿ ਉਹਨਾਂ ਨੇ ਕੇਂਦਰ ਦੇ ਵਿੱਚ ਘੱਗਰ ਦੇ ਮੁੱਦੇ ਨੂੰ ਰੱਖਿਆ ਤੇ ਸਮੇਂ-ਸਮੇਂ ਤੇ ਜਿਹੜਾ ਇਹਦੀ ਮੁਰੰਮਤ ਆਦਿ ਵੀ ਉਹਨਾਂ ਨੇ ਕਿਹਾਗਾ ਵੀ ਇੱਥੇ ਉਹਨਾਂ ਦੇ ਵੱਲੋਂ ਕਰਵਾਈ ਜਾਂਦੀ ਰਹੀ ਹੈਗੀ। ਇਸ ਤੋਂ ਇਲਾਵਾ ਪਟਿਆਲਾ ਜਿਹੜਾ ਲੋਕ ਸਭਾ ਸੀਟ ਤੇ ਹੋਰ ਵੀ ਉਹਨਾਂ ਨੇ ਵਿਕਾਸ ਕਾਰਜਾਂ ਦੇ ਵਿੱਚ, ਡਿਵੈਲਪਮੈਂਟ ਦੇ ਵਿੱਚ ਉਹਨਾਂ ਦਾ ਦਾਅਵਾ ਹੈਗਾ ਕਿ ਉਹਨਾਂ ਨੇ ਕਰੋੜਾਂ ਰੁਪਏ ਵੱਖ-ਵੱਖ ਹਲਕਿਆਂ ਦੇ ਵਿੱਚ ਦਿੱਤੇ ਨੇ, ਪਰ ਜਿਹੜੀ ਇਸ ਦਾਅਵੇ ਨੂੰ ਵਿਰੋਧੀ ਧਿਰ ਪੂਰੀ ਤਰ੍ਹਾਂ ਜਿਹੜਾ ਉਹ ਝੂਠਾ ਦਰਸਾ ਰਹੀ ਆ। ਉਹ ਆਖ ਰਹੇ ਨੇ ਤੇ ਸਵਾਲ ਵੀ ਕਰ ਰਹੇ ਨੇ, ਇਸ ਚੋਣ ਦੇ ਵਿੱਚ ਵਿਰੋਧੀ ਧਿਰਾਂ ਵੱਲੋਂ Preneet Kaur ਨੂੰ ਬੁਰੀ ਤਰ੍ਹਾਂ ਘੇਰਿਆ ਜਾ ਰਿਹਾ ਹੈਗਾ ਕਿ ਉਹ ਸਿਰਫ ਉਹਨਾਂ ਨੇ ਸੱਤਾ ਹੀ ਹੰਢਾਈ ਆ, ਜਦਕਿ ਪਟਿਆਲੇ ਦੇ ਲਈ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਵਿਕਾਸ ਕਾਰਜਾਂ ਪੱਖੋਂ ਉਹ ਫਾਡੀ ਰਹੇ ਨੇ। ਇਸ ਕਰਕੇ ਉਹਨਾਂ ਨੂੰ ਚੋਣ ਮੁਹਿੰਮ ਦੇ ਵਿੱਚ ਇਸ ਦਾ ਜਵਾਬ ਵੀ ਦੇਣਾ ਪੈ ਰਿਹਾ ਹੈਗਾ।
ਇਸ ਦੇ ਨਾਲ ਹੀ ਮੈਂ ਐਡ ਕਰਨਾ ਚਾਹੁੰਦਾ ਕਿ ਇਸ ਚੀਜ਼ ਨੂੰ ਲੈ ਕੇ ਕਿਸਾਨਾਂ ਵੱਲੋਂ ਕਾਫੀ ਵਿਰੋਧ ਵੀ ਹੋ ਰਿਹਾ।
ਹੂੰ
ਸ਼ਾਇਦ ਪੰਜਾਬ ਦੇ ਵਿੱਚ ਦੋ ਤਿੰਨ ਸੀਟਾਂ ਹੀ ਨੇ ਜਿਨ੍ਹਾਂ ਤੇ ਜ਼ਿਆਦਾ ਵਿਰੋਧ ਆ ਜਿਹੜਾ bjp ਦਾ ਕੀਤਾ ਜਾਂਦਾ, ਜਿਹਦੇ ਵਿੱਚੋਂ ਮਹਾਰਾਣੀ Preneet Kaur ਇੱਕ ਨੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਵਿਰੋਧ ਆ ਜਿਹੜਾ ਹੋ ਰਿਹਾ। ਇਹਦੇ ਬਾਰੇ ਤੁਹਾਡੇ ਕੀ ਵਿਚਾਰ?
ਬਿਲਕੁਲ ਬਿਲਕੁਲ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਪੰਜਾਬ ਦੇ ਵਿੱਚ ਹੀ ਉਹਨਾਂ ਨੂੰ ਕਿਸਾਨਾਂ ਦਾ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਤੇ Preneet Kaur ਵੀ ਉਹਨਾਂ ਵਿੱਚੋਂ ਇੱਕ ਨੇਗੇ।
ਜੀ।
Preneet Kaur ਭਾਵੇਂ ਕਿ congress ਚੋਂ ਆਏ ਨੇਗੇ ਤੇ ਉਹ ਕਹਿ ਵੀ ਰਹੇ ਨੇਗੇ ਵੀ ਜਿਹੜੇ ਸਾਬਕਾ ਮੁੱਖ ਮੰਤਰੀ ਉਹਨਾਂ ਦੇ ਕੈਪਟਨ Amarinder Singh ਨੇ, ਉਹਨਾਂ ਨੇ ਕਿਸਾਨਾਂ ਲਈ ਕਾਫੀ ਕੰਮ ਕੀਤੇ ਨੇ, ਪਰ ਕਿਸਾਨ ਉਹਨਾਂ ਦੀ ਗੱਲ ਮੰਨ ਨਹੀਂ ਰਹੇ।
ਜੀ।
ਉਹਨਾਂ ਦਾ ਕਹਿਣਾ ਗਾ ਵੀ ਜਿਹੜੇ ਭਾਰਤੀ ਜਨਤਾ ਪਾਰਟੀ ਆ ਉਹ ਕਿਸਾਨਾਂ ਨੇ ਕਿਸਾਨਾਂ ਦੀ ਕਾਤਲ ਆ ਗਈ, ਕਿਸਾਨਾਂ ਦੇ ਉਹਨਾਂ ਦੇ ਹੱਕ ਵਿੱਚ ਫੈਸਲੇ ਨਹੀਂ ਲੈ ਰਹੀ। ਤੇ ਪਹਿਲਾਂ ਤਾਂ ਉਹ ਦਿੱਲੀ ਬੈਠੇ ਰਹੇ ਤੇ ਹੁਣ ਇੱਥੇ ਆਪਣੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲਗਾਤਾਰ ਜਿਹੜਾ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਤੇ Preneet Kaur ਜਿੱਥੇ ਜਿੱਥੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਪ੍ਰਚਾਰ ਕਰਨ ਲਈ ਜਾ ਰਹੇ ਨੇਗੇ, ਉੱਥੇ ਕਿਸਾਨਾਂ ਦੇ ਵਿਦਰੋਹ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਪਿਛਲੇ ਦਿਨੀ ਵਿਦਰੋਹ ਦੌਰਾਨ ਇੱਕ ਕਿਸਾਨ ਦੀ ਇੱਥੇ ਮੰਦਭਾਗੀ ਮੌਤ ਵੀ ਹੋਈ ਸੀਗੀ ਤੇ ਉਸ ਕਾਰਨ Preneet Kaur ਲਈ ਜਿਹੜੀ ਚੋਣ ਮੁਹਿੰਮ ਆ ਗਈ ਉਹਨੂੰ ਕਾਫੀ ਮਤਲਬ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਤਾਂ ਕਰਨਾ ਪੈ ਰਿਹਾ, ਪਰ Preneet Kaur ਕਿਸਾਨਾਂ ਨੂੰ ਇਹ ਕਹਿ ਰਹੇ ਨੇਗੇ ਕਿ ਵਿਦਰੋਹ ਵਿਰੋਧ ਕਰਨਾ ਉਹਨਾਂ ਦਾ ਹੱਕ ਹੈਗਾ ਤੇ ਪ੍ਰਚਾਰ ਕਰਨਾ ਸਾਡਾ ਹੱਕ ਹੈਗਾ। ਇਸ ਕਰਕੇ ਉਹ ਹਰੇਕ ਵਰਗ ਤੋਂ ਵੋਟਾਂ ਲਈ ਮੰਗ ਰਹੇ ਨੇ ਤੇ ਕਿਉਂਕਿ ਉਹਨਾਂ ਨੇ ਆਪਣੇ ਕੰਮ ਕੀਤੇ ਨੇਗੇ, ਇਸ ਕਰੇ ਇਸ ਕਰਕੇ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ।
ਪਰ ਇਸ ਚੀਜ਼ ਦਾ ਜਿਹੜਾ ਨੈਗੇਟਿਵ ਪ੍ਰਭਾਵ ਤਾਂ ਜ਼ਰੂਰ ਪਏਗਾ, ਕਿਤੇ ਨਾ ਕਿਤੇ ਵੋਟ ਬੈਂਕ ਨੂੰ ਤਾਂ ਫਰਕ ਪਏਗਾ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਵੋਟ ਬੈਂਕ ਨੂੰ ਫਰਕ ਜ਼ਰੂਰ ਪਏਗਾ, ਪਰ Preneet Kaur ਨੇ ਜਿਹੜੇ ਉਹ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦੇ ਚਿਹਰੇ ਨੂੰ ਅੱਗੇ ਰੱਖ ਕੇ ਜ਼ਿਆਦਾਤਰ ਵਿਚਰੇ ਨੇ, ਕਿਉਂਕਿ ਪਟਿਆਲਾ ਸ਼ਹਿਰ ਜਾਂ ਰਾਜਪੁਰਾ ਜਾਂ ਨਾਭਾ ਦੇ ਵਿੱਚ ਹਿੰਦੂ ਵੋਟ ਕਾਫੀ ਆ ਗਈ ਤੇ ਹਿੰਦੂ ਵੋਟ Preneet Kaur ਆਖ ਰਹੇ ਨੇ ਕਿ ਕਿ ਪ੍ਰਧਾਨ ਮੰਤਰੀ ਦੇ ਕੰਮਾਂ ਨੂੰ ਹਿੰਦੂ ਵੋਟ, ਕਿਉਂਕਿ ਰਾਮ ਮੰਦਿਰ ਦਾ ਮੁੱਦਾ ਗਾ, ਇੱਧਰ ਭਾਜਪਾ ਕਣੀ ਝੁਕਾਅ ਹੋਵੇਗਾ। ਇਸ ਕਰਕੇ Preneet Kaur ਪਟਿਆਲਾ ਸ਼ਹਿਰ ਦੇ ਨਾਲ ਨਾਲ ਉਹ ਪਿੰਡਾਂ ਵਿੱਚ ਵੀ ਵਿਚਰ ਵਿਚਰ ਰਹੇ ਨੇ, ਭਾਵੇਂ ਕਿ ਪਿੰਡਾਂ ਦੇ ਵਿੱਚ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈਗਾ।
ਜੀ ਤੂਰ ਸਾਹਿਬ, ਨਵੇਂ ਚਿਹਰੇ ਵੱਲੋਂ ਸ਼੍ਰੋਮਣੀ Akali Dal ਵੱਲੋਂ ਜਿਹੜਾ ਦਾਅ ਖੇਡਿਆ ਗਿਆ NK Sharma ਤੇ ਇਸ ਵਾਰ ਪਟਿਆਲੇ ਤੋਂ ਪਟਿਆਲੇ ਤੋਂ ਲੰਮਾ ਸਮਾਂ ਜਿਹੜਾ ਇਸ ਸੀਟ ਤੇ, ਜੇ ਮੈਂ ਗਲਤ ਨਾ ਹੋਵਾਂ ਸ਼ਾਇਦ ਸੁਰਜੀਤ ਰੱਖੜਾ ਲੋਕ ਸਭਾ ਚੋਣ ਜਿਹੜੀ ਇੱਥੋਂ ਸੀਟ ਤੋਂ ਲੜਦੇ ਰਹੇ ਨੇ, ਪਰ ਇਸ ਵਾਰ ਇੱਕ ਨਵਾਂ ਚਿਹਰਾ ਲਿਆਂਦਾ ਗਿਆ।
ਬਿਲਕੁਲ ਬਿਲਕੁਲ ਹੂੰ ਹੂੰ
ਪਟਿਆਲਾ ਵਾਸੀਆਂ ਦੇ ਲਈ NK Sharma, ਉਹਨਾਂ ਨੂੰ ਕਿਵੇਂ ਦਾ ਜਿਹੜਾ ਇਸ ਚੋਣਾਂ ਦੇ ਵਿੱਚ ਰਿਸਪੌਂਸ ਮਿਲ ਰਿਹਾ ਤੇ ਲੋਕਾਂ ਦੇ ਕੀ ਅਨੁਭਵ ਨੇ ਉਹਨਾਂ ਦੇ?
ਬਿਲਕੁਲ ਬਿਲਕੁਲ, Akali Dal ਵੱਲੋਂ ਵੀ ਜਿਹੜਾ ਲੋਕ ਸਭਾ ਪਟਿਆਲਾ ਸੀਟ ਤੇ ਇੱਕ ਵੱਖਰਾ ਦਾਅ ਖੇਡਿਆ ਗਿਆ ਹੈਗਾ। NK Sharma ਜਿਹੜੇ ਹਿੰਦੂ ਚਿਹਰੇ ਵਜੋਂ ਜਾਣੇ ਜਾਂਦੇ ਨੇਗੇ, ਉਹਨਾਂ ਨੂੰ Akali Dal ਵੱਲੋਂ ਇੱਥੋਂ ਉਮੀਦਵਾਰ ਬਣਾਇਆ ਗਿਆ।
ਜੀ।
ਭਾਵੇਂ ਕਿ ਜਿਹੜੀ ਪਿਛਲੀ ਚੋਣ ਦੀ ਗੱਲ ਕਰੀਏ, ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਉਹ ਚੋਣ ਲੜਦੇ ਰਹੇ ਨੇਗੇ, ਤੇ ਇਸ ਵਾਰ ਕਿਹਾ ਜਾ ਰਿਹਾ ਹੈਗਾ ਕਿ ਰੱਖੜਾ ਵੱਲੋਂ ਖੁਦ ਹੀ ਜਿਹੜਾ ਚੋਣ ਲੜਨ ਤੋਂ ਨਾ ਕਰ ਦਿੱਤੀ ਗਈ ਆ, ਜਿਸ ਤੋਂ ਬਾਅਦ ਹੀ ਜਿਹੜਾ ਸੁਖਬੀਰ ਸਿੰਘ ਬਾਦਲ ਵੱਲੋਂ NK Sharma, ਜੋ ਕਿ ਡੇਰਾਬੱਸੀ ਤੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਨੇਗੇ, ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਉਹ ਅਕਾਲੀ ਸਰਕਾਰ ਮੌਕੇ ਵਿਧਾਇਕ ਰਹੇ ਨੇ ਤੇ ਸਾਲ ਦੋ ਹਜ਼ਾਰ ਸਤਾਰਾਂ ਮੌਕੇ ਜਦੋਂ ਕੈਪਟਨ Amarinder Singh ਦੀ ਸਰਕਾਰ ਆਈ ਸੀ ਉਦੋਂ ਵੀ ਉਹਨਾਂ ਨੇ ਉੱਥੋਂ ਐਮਐਲਏ ਦੀ ਚੋਣ ਜਿੱਤੀ ਸੀਗੀ ਤੇ ਦੋ ਵਾਰ ਵਿਧਾਇਕ ਰਹੇ ਨੇ।
ਹੂੰ ਜੀ ਜੀ
ਤੇ ਖਾਸ ਗੱਲ ਇਹ ਆ NK Sharma ਦੀ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਉਹ ਇੱਕ ਕਿਸੇ ਕਿਸੇ ਤਰ੍ਹਾਂ ਦਾ ਉਹਨਾਂ ਦੇ ਕੋਈ ਦਾਗ ਨਹੀਂ ਹੈਗਾ ਗਾ ਬਿਲਕੁਲ, ਕਿਉਂਕਿ ਜਿਵੇਂ ਪਟਿਆਲਾ ਜ਼ਿਲ੍ਹੇ ਦੇ ਵਿੱਚ Akali Dal ਦੇ ਵਿੱਚ ਰੱਖੜਾ ਤੇ ਚੰਦੂ ਮਾਜਰਾ ਗਰੁੱਪ ਦਾ ਜਿਹੜੇ ਦੋ ਧੜੇ ਮੰਨੇ ਜਾਂਦੇ ਨੇਗੇ, ਤੇ ਜਿਹੜੇ NK Sharma ਨੇ ਉਹ ਇਹਨਾਂ ਧੜਿਆਂ ਤੋਂ ਨਿਰਲੇਪ ਨੇ, ਤੇ ਕਿਹਾ ਜਾ ਰਿਹਾ ਵੀ ਜਿਹੜੇ ਧੜੇ ਨੇਗੇ ਇਹ NK Sharma ਦੀ ਪੂਰੀ ਡਟ ਕੇ ਮਦਦ ਕਰ ਰਹੇ ਨੇਗੇ, ਤੇ NK Sharma ਵੱਲੋਂ ਵੀ ਲਗਾਤਾਰ ਪਟਿਆਲਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਵਿਚਰਿਆ ਜਾ ਰਿਹਾ ਹੈਗਾ ਤੇ ਉਹ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿ ਰਹੇ ਨੇ। ਤੇ ਤੁਸੀਂ ਦੇਖਿਆ ਹੋਣਾ ਵੀ ਜਿਹੜੇ ਨਾਮਜ਼ਦਗੀ ਪੱਤਰ ਭਰੇ ਸੀ ਉਹਨਾਂ ਨੇ ਉਹ ਵੀ ਟਰੈਕਟਰ ਤੇ ਆ ਕੇ ਭਰੇ ਸੀਗੇ। ਇਸ ਕਰਕੇ ਕਿਤੇ ਨਾ ਕਿਤੇ ਉਹ ਕਿਸਾਨੀ ਵੋਟ ਬੈਂਕ ਨੂੰ ਹਾਸਲ ਕਰਨ ਲਈ ਕਾਫੀ ਦਾਅ ਪੇਚ ਲਾ ਰਹੇ ਨੇ। ਹਿੰਦੂ ਚਿਹਰੇ ਵਜੋਂ ਤਾਂ ਉਹ ਆਪਦੇ ਆਪ ਨੂੰ ਪ੍ਰੈਜ਼ੈਂਟ ਕਰ ਹੀ ਰਹੇ ਨੇਗੇ ਵੀ ਉਹਨਾਂ ਨੂੰ ਹਿੰਦੂ ਵੋਟ ਮਿਲ ਜੂਗੀ, ਨਾਲ ਦੀ ਨਾਲ ਉਹ ਕਿਸਾਨੀ ਚਿਹਰੇ, ਕਿਉਂਕਿ ਜਿਹੜੀ ਬਾਦਲ ਸਰਕਾਰ ਬਾਦਲਾ ਸ਼੍ਰੋਮਣੀ Akali Dal ਬਾਦਲਾ ਉਹ ਕਿਸਾਨੀ ਪੱਖ ਵਜੋਂ ਜਾਣੀ ਜਾਂਦੀ ਹੈ, ਇਸ ਕਰਕੇ ਉਹ ਕਿਸਾਨੀ ਨੂੰ ਵੀ ਵਿਸ਼ੇਸ਼ ਧਿਆਨ ਦੇ ਰਹੇ ਨੇਗੇ।
ਇਸ ਦੇ ਨਾਲ ਹੀ ਤੂਰ ਸਾਹਿਬ, ਜਿਹੜੇ ਲਾਸਟ ਕੈਂਡੀਡੇਟ ਦੇ ਬਾਰੇ ਮੈਂ ਗੱਲ ਤੁਹਾਨੂੰ ਕਰਨੀ ਚਾਹੁੰਦਾ, ਡਾਕਟਰ ਧਰਮਵੀਰ ਗਾਂਧੀ ਚੋਣ ਮੈਦਾਨ ਦੇ ਵਿੱਚ ਨੇ, congress ਵੱਲੋਂ ਉਹਨਾਂ ਤੇ ਦਾਅ ਖੇਡਿਆ ਗਿਆ ਗਾ ਇਸ ਚੋਣ ਮੈਦਾਨ ਦੇ ਵਿੱਚ ਨੇ। ਉਸ ਤੋਂ ਪਹਿਲਾਂ ਆਜ਼ਾਦ ਵੀ ਉਹ ਲੜੇ ਨੇ, ਉਸ ਤੋਂ ਪਹਿਲਾਂ ਜਿਹੜਾ ਜੇ ਮੈਂ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਵੱਲੋਂ ਵੀ ਚੋਣ ਮੈਦਾਨ ਦੇ ਵਿੱਚ ਸੀ, ਤੇ ਲੋਕਾਂ ਦਾ ਕੀ ਅਨੁਭਵ ਆ ਉਹਨਾਂ ਦੇ ਨਾਲ, ਕੀ ਆਮ ਜਨਤਾ ਦੀ ਆਵਾਮ ਆ ਜਿਹੜੀ ਉਹ ਕੀ ਕਹਿ ਰਹੀ ਹੈ?
ਬਿਲਕੁਲ ਬਿਲਕੁਲ, congress ਵੱਲੋਂ ਵੀ ਜਿਹੜਾ ਇਸ ਵਾਰ ਡਾਕਟਰ ਧਰਮਵੀਰ ਗਾਂਧੀ ਤੇ ਆਪਣਾ ਦਾਅ ਲਾਇਆ ਗਿਆ ਗਾ। ਡਾਕਟਰ ਧਰਮਵੀਰ ਗਾਂਧੀ ਨੂੰ ਪੰਦਰਾਂ ਦਿਨਾਂ ਦੇ ਵਿੱਚ ਹੀ congress ਦੀ ਟਿਕਟ ਦੇ ਦਿੱਤੀ ਗਈ ਆ, ਜਦਕਿ ਜਿਹੜੇ congress ਦੇ ਟਕਸਾਲੀ ਸੀਗੇ, ਟਕਸਾਲੀ ਆਗੂ ਸੀਗੀ, ਉਹ ਟਿਕਟ ਦੀ ਮੰਗ ਕਰ ਰਹੇ ਸੀਗੇ ਤੇ ਜਿਹੜੇ congress ਹਾਈ ਕਮਾਂਡ ਨੇ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ।
ਜੀ ਹਾਂ ਹਾਂ
ਕਿਤੇ ਨਾ ਕਿਤੇ ਉਹ ਨਾਰਾਜ਼ ਵੀ ਚੱਲ ਰਹੇ ਸੀਗੇ, ਜਿਵੇਂ ਆਪਾਂ ਸਾਬਕਾ ਵਿਧਾਇਕ ਨੇਗੇ ਹਰਦਿਆਲ ਸਿੰਘ ਕੰਬੋਜ ਨੇਗੇ ਰਾਜਪੁਰਾ ਦੇ ਵਿੱਚੋਂ, ਇਸ ਤੋਂ ਇਲਾਵਾ ਸਾਬਕਾ ਮੰਤਰੀ ਲਾਲ ਸਿੰਘ ਨੇ ਤੇ ਮਦਨ ਲਾਲ ਜਲਾਲਪੁਰ ਨੇ ਸਾਬਕਾ ਵਿਧਾਇਕ ਨੇ, ਤੇ ਜਿਹੜਾ ਡਾਕਟਰ ਧਰਮਵੀਰ ਗਾਂਧੀ ਨੂੰ congress ਨੇ ਇੱਕਦਮ ਹੀ ਲਿਆਂਦਾ ਤੇ ਇੱਕਦਮ ਹੀ ਜੁਆਇਨ ਕਰਾਇਆ, ਤੇ ਉਸ ਤੋਂ ਪੰਦਰਾਂ ਦਿਨਾਂ ਬਾਅਦ ਹੀ ਉਹਨਾਂ ਨੂੰ congress ਪਾਰਟੀ ਦੀ ਟਿਕਟ ਉਹਨਾਂ ਦੇ ਹੱਥ ਵਿੱਚ ਫੜਾ ਦਿੱਤੀ ਗਈ।
ਜਲਾਲਪੁਰ ਨੇ। ਹੂੰ
ਤੇ ਉਸ ਤੋਂ ਬਾਅਦ ਜਿਹੜੇ ਟਕਸਾਲੀ ਕਾਂਗਰਸੀ ਨੇ ਨਾਰਾਜ਼ ਵੀ ਹੋਏ ਨੇ, ਘਰ ਬੈਠ ਗਏ ਸੀਗੇ, ਪਰ ਜਿਹੜੇ ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਉਹ ਮਨਾਉਣ ਲਈ ਪੁੱਜੇ ਨੇ, ਭਾਵੇਂ ਕਿ ਉਹਨਾਂ ਨੇ ਨਾਲ ਵੀ ਤੋਰਿਆਗਾ। ਡਾਕਟਰ ਗਾਂਧੀ ਦੀ ਚੋਣ ਮੁਹਿੰਮ ਵੀ ਲਗਾਤਾਰ ਮਤਲਬ ਚੱਲ ਰਹੀ ਹੈਗੀ ਪਟਿਆਲਾ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਉਹ ਲਗਾਤਾਰ ਵਿਚਰ ਰਹੇ ਨੇਗੇ। ਡਾਕਟਰ ਗਾਂਧੀ ਦੋ ਹਜ਼ਾਰ ਚੌਦਾਂ ਦੇ ਵਿੱਚ ਐਮਪੀ ਰਹੇ ਸੀਗੇ, ਪਰ ਇੱਕ ਸਾਲ ਬਾਅਦ ਹੀ ਉਹਨਾਂ ਦੀ ਆਮ ਆਦਮੀ ਪਾਰਟੀ ਨਾਲ ਵਿਗੜ ਗਈ ਸੀ ਤੇ ਉਹ ਆਮ ਆਦਮੀ ਪਾਰਟੀ ਤੋਂ ਦੂਰ ਚਲੇ ਗਏ ਸੀਗੇ। ਦੋ ਹਜ਼ਾਰ ਉੱਨੀ ਦੇ ਵਿੱਚ ਡਾਕਟਰ ਗਾਂਧੀ ਆਪਣਾ ਪੰਜਾਬ ਪਾਰਟੀ ਤੋਂ ਚੋਣ ਲੜੇ ਸੀਗੇ ਤੇ ਉਹਨਾਂ ਨੇ ਇੱਕ ਲੱਖ ਬਾਹਠ ਹਜ਼ਾਰ ਦੇ ਕਰੀਬ ਜਿਹੜੀ ਵੋਟ ਆ ਗਈ ਉਹ ਲੈ ਗਏ ਸੀਗੇ। ਤੇ ਡਾਕਟਰ ਗਾਂਧੀ ਜਿਹੜੇ ਕਿ ਹਾਰਟ ਸਪੈਸ਼ਲਿਸਟ ਨੇ, ਇੱਥੇ ਆਪਣਾ ਹਸਪਤਾਲ ਕਲੀਨਿਕ ਚਲਾ ਰਹੇ ਨੇਗੇ ਤੇ ਇਸ ਵਾਰ ਉਹ congress ਪਾਰਟੀ ਦੀ ਤਰਫ ਤੋਂ ਚੋਣ ਮੈਦਾਨ 'ਚ ਨੇ ਤੇ ਦੱਸਿਆ ਜਾ ਰਿਹਾ ਵੀ ਡਾਕਟਰ ਗਾਂਧੀ ਆ ਜਿਹੜੇ ਉਹ ਮੁੱਦਿਆਂ ਦੀ ਰਾਜਨੀਤੀ ਕਰ ਰਹੇ ਨੇਗੇ ਤੇ ਪਟਿਆਲਾ ਦੇ ਲੋਕਾਂ ਨੂੰ ਵਿਸ਼ਵਾਸ ਦਿਵਾ ਰਹੇ ਨੇ ਕਿ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਸੇਵਾ ਕੀਤੀ ਆ ਤੇ ਹੁਣ ਵੀ ਉਹ ਪਟਿਆਲੇ ਦੇ ਲੋਕਾਂ ਦੀ ਸੇਵਾ ਕਰਨਗੇ।
ਕੱਲ ਜਿਹੜੀ ਸਾਧੂ ਸਿੰਘ ਧਰਮਸੋਤ ਨੇ, congress ਦੇ ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਇਹ ਕਿਹਾ ਜਾ ਰਿਹਾ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਪ੍ਰਚਾਰ ਕਰਨ ਦੇ ਲਈ ਜਿਹੜੀ ਜ਼ਮਾਨਤ ਹੈ ਉਹ ਦਿੱਤੀ ਗਈ ਹੈ। ਬੜੇ ਗੰਭੀਰ ਦੋਸ਼ ਉਹਨਾਂ ਤੇ ਲੱਗੇ ਸੀ, ਕਿ ਉਸ ਚੀਜ਼ ਦਾ ਕਿਤੇ ਨਾ ਕਿਤੇ congress ਨੂੰ ਫਾਇਦਾ ਹੁੰਦਾ ਦਿਖਦਾ?
ਬਿਲਕੁਲ ਬਿਲਕੁਲ, ਕਿਉਂਕਿ ਡਾਕਟਰ ਗਾਂਧੀ ਧਰਮਵੀਰ ਗਾਂਧੀ ਨੇਗੇ, ਉਹ ਲਗਾਤਾਰ ਕਾਫੀ ਸਮੇਂ ਤੋਂ ਰਾਜਨੀਤੀ ਵਿੱਚ ਵਿਚਰ ਰਹੇ ਨੇਗੇ, ਪਰ ਡਾਕਟਰ ਗਾਂਧੀ ਬਾਰੇ ਇਹ ਮਸ਼ਹੂਰ ਹੈਗਾ ਵੀ ਉਹ ਨਾ ਬਾਹਲਾ ਚਿਰ ਇੱਕ ਪਾਰਟੀ ਦੇ ਵਿੱਚ ਖੜਦੇ ਨੇਗੇ।
ਹੂੰ ਯਾਨੀ ਕਿ ਹਰ ਵਾਰ ਨਵੀਂ ਪਾਰਟੀ ਦੇ ਵਿੱਚੋਂ।
ਹਾਂ, ਨਵੀਂ ਪਾਰਟੀ ਨੇ ਹੁਣ ਜੇ ਉਹ congress ਦੇ ਵਿੱਚ ਨੇ, ਅਗਰ ਜਿੱਤ ਵੀ ਗਏ, ਕੀ ਉਹ congress ਪਾਰਟੀ ਨਾਲ ਮਿਲ ਕੇ ਚੱਲਣਗੇ ਜਾਂ ਨਹੀਂ, ਕਿਉਂਕਿ ਇਹ ਤਾਂ ਹਾਲੇ ਭਵਿੱਖ ਦੇ ਗਰਭ ਵਿੱਚ ਆ, ਕਿਉਂਕਿ ਡਾਕਟਰ ਗਾਂਧੀ ਬੇਬਾਕ ਨੇਗੇ, ਉਹ ਕਾਫੀ ਆਡਾ ਵੜਦੇ ਬੰਨ ਲੈਂਦੇ ਨੇਗੇ, ਥੋੜੀ ਮੋਟੀ ਗੱਲ ਤੇ ਵੀ ਉਹ ਮਤਲਬ ਤੜਿੰਗ ਹੋ ਜਾਂਦੇ ਨੇਗੇ। ਜਿਵੇਂ ਤੁਸੀਂ ਇਹਨਾਂ ਦੀ ਗੱਲ ਕੀਤੀ ਹੈ, ਧਰਮਸੋਤ ਦੀ ਗੱਲ ਕੀਤੀ ਹੈ, ਨਾਭਾ ਦੇ ਵਿੱਚੋਂ ਉਹ ਬਾਹਰ ਆਏ ਨੇਗੇ, ਪਰ ਉਹਨਾਂ ਦੇ ਗੰਭੀਰ ਦੋਸ਼ ਲੱਗੇ ਹੋਏ ਨੇਗੇ ਤੇ ਹੁਣ ਦੇਖਣਾ ਹੈਗਾ ਉਹ ਪ੍ਰਚਾਰ ਤਾਂ ਕਰਨਗੇ ਡਾਕਟਰ ਧਰਮਵੀਰ ਗਾਂਧੀ ਲਈ, ਕੀ ਜਿਹੜੇ ਲੋਕ ਨੇਗੇ ਉਹ ਧਰਮਸੋਤ ਦੇ ਪ੍ਰਚਾਰ ਤੋਂ ਖੁਸ਼ ਹੁੰਦੇ ਨੇ, ਡਾਕਟਰ ਗਾਂਧੀ ਨੂੰ ਵੋਟ ਪਾਉਣਗੇ ਜਾਂ ਉਹਨਾਂ ਲਈ ਜੁੜਨਗੇ, ਇਹ ਤਾਂ ਦੇਖਣ ਵਾਲੀ ਗੱਲ ਹੋਵੇਗੀ। ਪਰ ਕਿਤੇ ਨਾ ਕਿਤੇ ਜਿਹੜਾ ਧਰਮਸੋਤ ਨੇ ਬਾਹਰ ਆਏ ਨੇਗੇ, ਉਹਨਾਂ ਲਈ ਇਹ ਰਾਹਤ ਦੀ ਖਬਰ ਵੀ ਆ ਤੇ ਕਾਂਗਰਸੀ ਉਮੀਦਵਾਰ ਲਈ ਵੀ ਆਪਾਂ ਕਿਤੇ ਨਾ ਕਿਤੇ ਰਾਹਤ ਦੀ ਖਬਰ ਕਹਿ ਸਕਦੇ ਹਾਂਗੇ।
ਜੀ, ਅਸੀਂ ਚਾਰੇ ਹੀ ਲੀਡਰਾਂ ਦੀ ਗੱਲ ਆਪਾਂ ਕੀਤੀ ਆ ਜੋ ਚੋਣ ਮੈਦਾਨ ਦੇ ਵਿੱਚ ਨੇ, ਪਰ ਮੁੱਦੇ ਨੂੰ ਲੈ ਕੇ ਕੋਈ ਵੀ ਗੱਲ ਨਹੀਂ ਕਰ ਰਿਹਾ। ਪਟਿਆਲੇ ਦੇ ਕਿਹੜੇ-ਕਿਹੜੇ ਮੁੱਦੇ ਨੇ ਤੇ ਉਹਨਾਂ ਦੀ ਗੱਲ ਕਿਉਂ ਨਹੀਂ ਕਰ ਰਹੇ, ਤੇ ਇਹਦਾ ਜਿਹੜਾ ਨੁਕਸਾਨ ਆ ਇਹਨਾਂ ਚਾਰੇ ਕੈਂਡੀਡੇਟਾਂ ਨੂੰ ਹੋਊਗਾ ਜਾਂ ਨਹੀਂ, ਇਸ ਦੇ ਬਾਰੇ ਕੀ?
ਬਿਲਕੁਲ ਬਿਲਕੁਲ, ਪਟਿਆਲਾ ਦੇ ਵਿੱਚ ਜਿਹੜੇ ਮੁੱਖ ਮੁੱਦਾ ਗਾ ਉਹ ਘੱਗਰ ਦਾ ਮੁੱਦਾ ਗਾ।
ਜੀ।
ਘੱਗਰ ਦਾ ਮੁੱਦਾ ਪਿਛਲੇ ਸੱਤਰ ਸਾਲਾਂ ਤੋਂ ਹੀ ਮੁੱਦਾ ਬਣਿਆ ਹੋਇਆਗਾ ਤੇ ਮੁੱਦਾ ਬਣ ਕੇ ਹੀ ਰਹਿ ਗਿਆ ਤੇ ਇਹਦਾ ਹੱਲ ਅਜੇ ਤੱਕ ਨਹੀਂ ਹੋਇਆਗਾ।
ਜੀ। ਜੀ।
ਭਾਵੇਂ ਕਿ ਜਿਹੜੇ ਵੱਖ-ਵੱਖ ਸਮੇਂ ਤੇ ਕੈਂਡੀਡੇਟ ਵੀ ਬਣੇ ਨੇ ਤੇ ਤੇ ਜਿੱਤੇ ਵੀ ਨੇਗੇ, ਭਾਵੇਂ ਕਿ ਹੁਣ ਵੀ ਚੋਣ ਮੁਹਿੰਮ ਵਿੱਚ ਲੱਗੇ ਹੋਏ ਨੇਗੇ, ਘੱਗਰ ਦਾ ਮੁੱਦਾ ਕੋਈ ਵੀ ਕੈਂਡੀਡੇਟ ਪ੍ਰੋਪਰ ਤੌਰ ਤੇ ਨਹੀਂ ਰੱਖ ਰਿਹਾਗਾ, ਹਾਂ ਹਾਂ ਬਿਲਕੁਲ ਬਿਲਕੁਲ, ਘੱਗਰ ਕਾਫੀ ਨੁਕਸਾਨ ਪਹੁੰਚਾ ਰਿਹਾ।
ਹੱਲ ਤੱਕ ਨਹੀਂ ਲੈ ਕੇ ਜਾ।
ਜੇਕਰ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਘੱਗਰ ਨੇ ਕਿੰਨਾ ਕਹਿਰ ਵਰਸਾਇਆ ਸੀਗਾ ਤੇ ਘੱਗਰ ਦੇ ਨਾਲ ਜਾਨੀ ਤੇ ਮਾਲੀ ਨੁਕਸਾਨ ਵੀ ਹੋਇਆ ਸੀਗਾ ਤੇ ਪਟਿਆਲਾ ਜ਼ਿਲ੍ਹਾ ਦਾ ਜਿਹੜਾ ਪਟਿਆਲਾ ਲੋਕਸਭਾ ਸੀਟ ਆ, ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਸੀਗਾ। ਤੇ ਘੱਗਰ ਦਾ ਮੁੱਦਾ ਦੇ ਨਾਲ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਪਟਿਆਲਾ ਦੀ ਛੋਟੀ ਤੇ ਵੱਡੀ ਨਦੀ ਹੈਗੀ, ਉਹ ਭਾਵੇਂ ਕਿ ਕੇਂਦਰ ਸਰਕਾਰ ਦਾ ਪ੍ਰੋਜੈਕਟ ਸੀ, ਉਹ ਪੱਕੀ ਕੀਤੀ ਜਾ ਰਹੀ ਆ, ਪਰ ਉਹ ਵੀ ਅੱਧ ਬਾਟੇ ਰੁਕੀ ਹੋਈ ਹੈਗੀ। ਇਸ ਦੇ ਨਾਲ ਹੀ ਜਿਹੜਾ ਸਰਹੰਦ ਰੋਡ ਆ ਗਈ, ਪਟਿਆਲਾ ਤੋਂ ਸਰਹੰਦ ਰੋਡ ਆ ਗਈ, ਉਹ ਬਿਲਕੁਲ ਟੁੱਟੀ ਹੋਈ ਹੈਗੀ ਤੇ ਲੋਕਾਂ ਲਈ ਜਾਣ ਦਾ ਖੋਹ ਬਣੀ ਹੋਈ ਹੈਗੀ। ਤੇ ਉੱਥੇ ਇੰਡਸਟਰੀ ਏਰੀਆ ਨਾਲ ਆ, ਫੋਕਲ ਪੁਆਇੰਟ ਆ, ਉੱਥੋਂ ਕਾਫੀ ਜਿਹੜੇ ਉਦਯੋਗਾਂ ਦੇ ਆਉਣ ਜਾਣ ਦਾ ਜਿਹੜਾ ਸਪਲਾਈ ਹੁੰਦਾ ਮਾਲ, ਉਹ ਉੱਥੋਂ ਦੀ ਜਾਂਦਾਗਾ ਤੇ ਉਹ ਸੜਕ ਦਾ ਬੁਰਾ ਹਾਲ ਹੈਗਾ। ਤੇ ਲੋਕਾਂ ਦਾ ਕਹਿਣਾ ਗਾ ਵੀ ਜਿਹੜੇ ਪਟਿਆਲਾ ਦੇ ਮੁੱਦੇ ਨੇਗੇ, ਜਿਹੜੇ ਸਾਰੇ ਉਮੀਦਵਾਰ ਨੇ ਇਹਨਾਂ ਮੁੱਦਿਆਂ ਬਾਰੇ ਲੋਕਾਂ ਨੂੰ ਦੱਸਣ ਵੀ ਕਦੋਂ ਇਹਨਾਂ ਦਾ ਹੱਲ ਕਰਵਾਉਣਗੇ ਜਦੋਂ ਜਿੱਤਣਗੇ। ਇਸ ਕਰਕੇ ਜਿਹੜਾ ਫਿਲਹਾਲ ਦੀ ਘੜੀ ਤਾਂ ਜਿਹੜੇ ਇਹ ਮੁੱਦੇ ਨੇ ਇਹ ਚੋਣ ਪ੍ਰਚਾਰ 'ਚ ਹੀ ਰੁਲੇ ਹੋਏ ਨੇ ਤੇ ਇਹਨਾਂ ਮੁੱਦਿਆਂ ਦੇ ਨਾਲ ਇਹਨਾਂ ਮੁੱਦਿਆਂ ਬਾਰੇ ਕੋਈ ਵੀ ਕੈਂਡੀਡੇਟ ਖੁੱਲ੍ਹ ਕੇ ਲੋਕਾਂ ਨਾਲ ਗੱਲ ਨਹੀਂ ਕਰ ਰਿਹਾਗਾ ਤੇ ਵਿਸ਼ਵਾਸ ਨਹੀਂ ਦਿਵਾ ਰਿਹਾਗਾ ਕਿ ਉਹ ਮੁੱਦੇ ਇਹਨਾਂ ਨੂੰ ਹੱਲ ਕਰਾਉਣਗੇ ਤੇ ਘੱਗਰ ਦਾ ਮੁੱਦਾ ਵੀ ਹੱਲ ਕਰਾਉਣਗੇ। ਇਸ ਕਰਕੇ ਜਿਹੜੀ ਇਹ ਸਥਿਤੀ ਹੈ ਇੱਥੇ ਮੁੱਦਿਆਂ ਦੇ ਤਾਂ ਅਜੀਬੋ ਗਰੀਬ ਬਣੀ ਹੋਈ ਹੈਗੀ।
ਯਾਨੀ ਕਿ ਮੁੱਦਿਆਂ ਦੀ ਗੱਲ ਕੋਈ ਵੀ ਕੈਂਡੀਡੇਟ ਨਹੀਂ ਕਰ ਰਿਹਾ ਤੇ ਆਪੋ ਆਪਣੀਆਂ ਜਿਹੜੀਆਂ ਵੋਟਾਂ ਲਵਾਉਣ ਤੇ ਜਿਹੜਾ ਲੱਗੇ ਹੋਏ।
ਬਿਲਕੁਲ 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 ਬਿਲਕੁਲ।
ਧੰਨਵਾਦ ਸਰ ਬਹੁਤ ਬਹੁਤ ਤੁਹਾਡਾ ਇਸ ਪ੍ਰੋਗਰਾਮ ਦੇ ਲਈ।